ਸਤਿਕਾਰਯੋਗ ਡੀਐਸਪੀ ਸਾਹਿਬ ਸਰਦਾਰ ਇੰਦਰਜੀਤ ਸਿੰਘ ਜੀ ਅਤੇ ਬਹੁਤ ਹੀ ਪਤਵੰਤੇ ਮੰਚ ਤੇ ਬਿਰਾਜਮਾਨ ਅਤੇ ਸਾਹਮਣੇ ਬੈਠੇ ਸਾਥੀਓ, ਦੇਖ ਕੇ ਸਾਡੇ ਨੌਜਵਾਨ ਬੱਚੇ ਆ, ਉਹ ਕੋਸ਼ਿਸ਼ ਕਰਦੇ ਕਿ ਇਹਨਾਂ ਬੱਚਿਆਂ ਨੂੰ ਵੀ ਇੱਕ ਜਿਹੜੇ ਕਿ ਦਸ ਤੋਂ ਲੈ ਕੇ ਬਾਰਾਂ ਚੌਦਾਂ ਸਾਲ ਉਹ ਦੇ ਆਓ ਜਾ ਕੇ ਪੁਲਿਸ ਵਿੱਚ, ਉਹ ਚਲੇ ਜਾਂਦੇ ਆ, ਉਹਨਾਂ ਤੋਂ ਕੋਈ ਸ਼ੱਕ ਨਹੀਂ ਕਰਦਾ। ਹਾਲਾਤ ਬਹੁਤ ਮਾੜੇ ਹੈ। ਇਸ ਸਮਾਜ ਨੂੰ ਬਚਾਉਣ ਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਬਹੁਤ ਵੱਡਾ ਹੈ, ਬਹੁਤ ਵੱਡਾ ਸਹਿਯੋਗ। ਗੱਲ ਕਰੂੰਗੇ, ਸਮਾਜ ਦੇ ਲੋਕਾਂ ਨਾਲ ਗੱਲ ਕਰੂੰਗੇ ਕਿ ਉੱਥੇ ਇੱਕ ਬੈਠਕ ਹੋਈ ਜਿੱਥੇ ਡੀਐਸਪੀ ਨੇ ਇਹ ਹੈਲਪਲਾਈਨ ਨੰਬਰ ਲਿਖਿਆ ਤੁਹਾਡਾ, ਜਿਹੜੀ ਉਹ ਗੁਪਤ ਰੱਖੀ ਜਾਊਗੀ ਰਹਿੰਦੇ ਔਰ ਜਿਹਦੇ ਤੇ ਵਧੀਆ ਕਈ ਲੋਕ ਤਾਂ ਇਦਾਂ ਦੇ ਆ ਜਿਹੜੇ ਟਮਾਟਰ ਐਨ ਸੂਟਰ ਬੂਟਰ ਪਾ ਕੇ ਖੜੇ ਰਹਿੰਦੇ, ਉਹਨਾਂ ਨੂੰ ਕੋਈ ਸ਼ੱਕ ਨਹੀਂ ਕਰ ਸਕਦਾ। ਔਰ ਉਹ ਬੰਦੇ ਆਉਂਦੇ, ਉਹਨਾਂ ਨੂੰ ਉਹ ਕੰਟੈਕਟ ਰੱਖਿਆ ਹੁੰਦਾ, ਆਪਣਾ ਕੋਡ ਦੱਸਦੇ ਕਿ ਅਸੀਂ ਫਲਾਨੀ ਜਗ੍ਹਾ ਏਦਾਂ ਨੁੱਕਰ ਕੇ ਖੜੇ ਆ, ਤੁਸੀਂ ਉੱਥੇ ਆ ਕੇ ਆਹ ਨੰਬਰ ਮੇਰੇ ਕੋਲ ਮੋਟਰਸਾਈਕਲ ਆ, ਉੱਥੇ ਆ ਕੇ ਲੈ ਲਓ। ਉਹ ਬੰਦੇ ਤੇ ਅਸੀਂ ਦਸ ਬਾਰਾਂ ਸਾਲ ਦਾ ਬੱਚਾ ਮੋਟਰਸਾਈਕਲ ਚਲਾ ਰਿਹਾ, ਜਦੋਂ ਗੱਡੀ ਲੰਘਾਉਂਦਾ ਤਾਂ ਜਦੋਂ ਅਸੀਂ ਤਾਂ ਦੇਖੀ ਨਾ, ਉਹ ਘੂਰ ਕੇ ਖੜਾ ਹੁੰਦਾ, ਕੀ ਦੇਖਦਾ? ਬਹੁਤ ਮਾੜਾ ਹਾਲ ਹੈ। ਮੈਂ ਤਾਂ ਕਹਿੰਦਾ ਇਹਨਾਂ ਬੱਚਿਆਂ ਨੂੰ ਰੋਕੋ, ਬੱਚਿਆਂ ਨੂੰ ਗੱਡੀਆਂ ਜਾਂ ਮੋਟਰਸਾਈਕਲ, ਸਕੂਟਰ ਇਹ ਨਾ ਦੇ ਵਿੱਚ ਵੀ ਜਿੱਥੇ ਜਿੱਥੇ ਪ੍ਰਾਇਮਰੀ ਐਜੂਕੇਸ਼ਨ ਦੇ ਉੱਪਰ ਮਿਡਲ ਐਜੂਕੇਸ਼ਨ ਜਿਹੜੀ ਆ, ਉੱਥੇ ਜਾ ਕੇ ਬੱਚਿਆਂ ਨੂੰ ਆਪਾਂ ਅਵੇਅਰ ਕਰੀਏ। ਉਹਨਾਂ ਦੀ ਤੁਹਾਡੀ ਸਪੋਰਟ ਜਿਹੜੀ ਉਹ ਬਹੁਤ ਵੱਡੀ ਆ, ਤੁਸੀਂ ਅਗਰ ਸਹਿਯੋਗ ਕਰਦੇ ਆ। ਦੇਖੋ, ਸਰਦਾਰ ਜੀ ਨੇ ਕੰਮ ਕੀਤਾ, ਮੇਰਾ ਨੇ ਏਐਸਆਈ ਸੀਗੇ, ਮੈਂ ਉਦੋਂ ਦਾ ਇਹਨਾਂ ਦੇ ਲਿੰਕ ਚ ਰਿਹਾ ਔਰ ਅਹ, ਇਹ ਅੱਜ ਡੀਐਸਪੀ ਹੈ। ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਏ ਕਲਾਸ ਵੀ ਆਫੀਸਰ ਦੇ ਵਿੱਚ ਵੀ ਬੈਠਦੇ, ਪਰ ਫਿਰ ਵੀ ਦੇਖੋ ਇਹਨਾਂ ਦਾ ਧਿਆਨ ਹੈ ਕਿ ਮੈਂ ਇੱਦਾਂ ਦੇ ਪ੍ਰੋਗਰਾਮ ਰੱਖਾਂ ਜਿਹੜੇ ਅਵੇਅਰ ਕਰ ਸਕਾਂ।
ਇਹ ਤੁਹਾਡੇ ਪਿੱਛੇ ਲੱਗਾ ਸੇਫ ਪੰਜਾਬ ਦਾ। ਸਰਕਾਰ ਨੇ ਇਹ ਸ਼ੁਰੂ ਕੀਤੀ ਹੈ ਵੀ ਜਿਹੜੇ ਬੰਦੇ ਨਸ਼ਾ ਕਰਦੇ ਆ, ਉਹ ਤਾਂ ਇੱਕ ਦਿਮਾਗੀ ਤੌਰ ਤੇ ਬਿਮਾਰ ਨੇ, ਦੂਜਾ ਅਸੀਂ ਉਹਨਾਂ ਤੋਂ ਨਫ਼ਰਤ ਕਰਦੇ ਹਾਂ। ਇਹ ਨਫ਼ਰਤ ਕਰਨ ਦੇ ਨਾਲ ਬੰਦਿਆਂ ਦਾ ਨਸ਼ਾ ਨਹੀਂ ਆਪਾਂ ਛੁਡਾ ਸਕਦੇ। ਪਿਆਰ ਦੇ ਨਾਲ ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਦਾ ਨਸ਼ਾ ਛੁਡਾ ਸਕਦੇ ਹਾਂ। ਇਹਦੇ ਵਿੱਚ ਅਸੀਂ ਇਹ ਕੀਤਾ ਵੀ ਤੁਹਾਨੂੰ ਕਿਤੇ ਲੱਗਦਾ ਵੀ ਤੁਹਾਡੇ ਏਰੀਏ ਦੇ ਕੋਲ ਡੀ ਐਡਿਕਸ਼ਨ ਸੈਂਟਰ ਹੈ ਨਹੀਂ,
ਨਹੀਂ,
ਉਹ ਤੁਸੀਂ ਇਸ ਫੋਨ ਤੇ ਦੱਸੋ ਵੀ ਆਹ ਏਰੀਆ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਚਾਹੀਦਾ ਜੀ, ਇੱਥੇ ਜ਼ਿਆਦਾ ਨਸ਼ਾ ਕਰਦੇ ਆ, ਇੱਥੇ ਆ ਕੇ ਤੁਸੀਂ ਛੁਡਾਓ। ਉਹ ਸਰਕਾਰ ਫਿਰ ਉੱਥੇ ਡੀ ਐਡਿਕਸ਼ਨ ਸੈਂਟਰ ਜਿਹੜੀ ਬਣਾਊਗੀ। ਜਾਂ ਕੋਈ ਦੁਕਾਨ ਤੇ ਕੋਈ ਨਸ਼ਾ ਵੇਚਦਾ ਜਾਂ ਕਿਸੇ ਨੇ ਘਰ 'ਚ ਰੱਖਿਆ ਜਾਂ ਕੋਈ ਫੈਕਟਰੀ 'ਚ ਰੱਖਿਆ, ਉਹ ਸਾਨੂੰ ਦੱਸੋ। ਇੱਥੇ ਲੋਕਲ ਪੁਲਿਸ ਨੇ ਨਹੀਂ ਆਉਣਾ, ਇੱਥੇ ਅਸੀਂ ਆਵਾਂਗੇ ਆਪਣੇ ਤੌਰ ਤੇ ਆ ਕੇ ਆਪ ਰੇਡ ਕਰਕੇ ਬੰਦਾ ਫੜ ਕੇ ਲੈ ਕੇ ਜਾਵਾਂਗੇ।
ਠੀਕ ਹੈ, ਤੇ ਹੋਰ ਕੋਈ ਜਿਹੜਾ ਆਪਣੀ ਮਰਜ਼ੀ ਦੇ ਨਾਲ ਨਸ਼ਾ ਛੱਡਣਾ ਚਾਹੁੰਦਾ, ਉਹ ਦੱਸੋ ਕਿ ਕੋਈ ਪੈਸੇ ਨਹੀਂ ਹੈਗੇ, ਉਹ ਹੋਰ ਨਹੀਂ ਹੈਗਾ, ਤੇ ਅਸੀਂ ਚਲੋ ਸਰਕਾਰੀ ਪ੍ਰਬੰਧ ਕਰਕੇ ਉਹਦਾ ਨਸ਼ਾ ਛੁਡਾਈਏ ਜਿਹੜਾ ਬੰਦਾ।